ਆਹ ਲਓ ਪਿਆਰਿਓ, ਸਵੇਰ ਹੋ ਗਈ, ਉੱਠ ਗਏ ਆਪਾਂ। ਆਹ ਕਮਰਾ ਗੁਰੂ ਘਰ ਦਾ ਦੇਖੋ, ਆਹ ਨਾਲ ਬਾਥਰੂਮ ਆ, ਆਹ ਕੰਬਲ ਪਏ, ਆਹ ਗੱਦੇ ਪਏ, ਇੱਥੇ ਆਪਾਂ ਲਾਏ ਹੋਏ ਸੀ ਆਸਣ। ਆਹ ਪੂਰੀ ਵਿੰਡੋ ਤੋਂ ਥੱਲੇ ਦਾ ਵਿਊ ਦਿਖਦਾ, ਦੇਖੋ ਹੈ ਨਾ ਨਜ਼ਾਰੇਦਾਰ। ਲਗਜ਼ਰੀ ਹੋਟਲ ਆ ਜਿਵੇਂ ਉੱਦਾਂ ਦਾ ਇਹ। ਲਓ ਪਿਆਰਿਓ, ਆਪਾਂ ਹੁਣ ਹੋ ਗਏ ਤਿਆਰ। ਦਮਾਲਾ ਆਪਾਂ ਆਪਣਾ ਸਜਾ ਲਿਆ, ਚੱਕਰ ਸਜਾ ਲਏ ਉੱਤੇ, ਸ਼ਸਤਰ ਸਜਾ ਲਏ। ਚਲੋ ਜੀ, ਤੇ ਕੰਘਾ ਕੁੰਘਾ ਕਰਕੇ ਵਧੀਆ ਕੇਸ ਹਰੇ ਕਰ ਲਏ। ਹੁਣ ਆਪਾਂ ਚੱਲਦੇ ਹਾਂ ਅੱਗੇ। ਚਲੋ ਮੇਰੇ ਪਿਆਰਿਓ, ਅੱਜ ਦੀਆਂ ਵਾਟਾਂ ਕੱਢੀਏ। ਆਹ ਲਓ ਪਿਆਰਿਓ, ਆਹ ਗੁਰੂ ਘਰ ਸੀਗਾ, ਇੱਥੇ ਰੁਕੇ ਹੋਏ ਆ ਆਪਾਂ। ਆਹ ਲਓ, ਉਹ ਥੱਲੇ ਬਾਜ਼ਾਰ ਰਹਿ ਗਿਆ। ਹਲੇ ਵੀ ਧੁੰਦ ਹੀ ਪਈ ਹੋਈ ਆ, ਆਲੇ ਦੁਆਲੇ ਧੁੰਦ ਵਾਲਾ ਮੌਸਮ ਆ। ਆਹ ਕਮਰੇ ਜਿਹੜੇ ਕੱਲ੍ਹ ਦਿਖਾਏ ਸੀ, ਇਹ ਕਮਰੇ ਨੇ। ਆਹ ਉੱਤੇ ਹਾਲ ਬਣਿਆ ਹੋਇਆ। ਉਹ ਦਰਬਾਰ ਸਾਹਿਬ ਆ ਉੱਪਰ, ਉੱਥੇ ਕੱਲ੍ਹ ਬਾਬਾ ਜੀ ਨੇ ਰਹਿਰਾਸ ਕਰਿਆ, ਬਹੁਤ ਵਧੀਆ ਰਹਿਰਾਸ ਸਾਹਿਬ। ਪਰ ਬਾਬਾ ਜੀ ਕੈਮਰੇ ਮੂਹਰੇ ਨਹੀਂ ਆਉਂਦੇ, ਪਤਾ ਨਹੀਂ ਕੀ ਹੋਣਾ ਕੋਈ ਚੱਕਰ। ਹੈਗੇ ਨੇਪਾਲ ਦੇ ਆ ਬਾਬਾ ਜੀ, ਨੇਪਾਲ ਦੇ ਨੇ, ਪੂਰੇ ਸਿੰਘ ਸਜੇ ਹੋਏ ਨੇ, ਪੂਰਾ ਪਰਿਵਾਰ ਗੁਰਸਿੱਖ ਆ। ਬੜਾ ਸੋਹਣਾ ਰਹਿਰਾਸ ਕਰਿਆ ਰਾਤ ਬਾਬਾ ਜੀ ਨੇ। ਆਹ ਲਓ ਪਿਆਰਿਓ, ਆਹ ਹਾਲ ਬਣਿਆ ਹੋਇਆ, ਆਹ ਦੇਖੋ, ਉਹ ਦਰਬਾਰ ਸਾਹਿਬ ਆ। ਇੱਥੇ ਆਪਾਂ ਸਾਈਕਲ ਰਾਤ ਆ ਸੀ, ਬੈਗ ਐਂ ਟੰਗੇ ਰਹਿਣ ਤੇ ਹੀ ਸਾਰੇ। ਆਹ ਛੋਟੀਆਂ ਕਿੱਟਾਂ ਨਾਲ ਲੈ ਗਏ ਸੀ, ਕਿਉਂਕਿ ਆਪਾਂ ਨੂੰ ਕਿਹੜਾ ਲੋੜ ਸੀ ਅੰਦਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਪਿਆਰਿਓ, ਆਹ ਸਾਰਾ ਦਰਬਾਰ ਸਾਹਿਬ ਆ। ਆਹ ਦੇਖੋ, ਉਹ ਅੰਦਰ, ਉਹ ਉੱਧਰ ਬਾਬਾ ਜੀ ਨੇ ਸੁਖਾਸਨ ਕਰਿਆ ਸੀਗਾ ਅੰਦਰ। ਤੇ ਆ ਇੱਥੇ ਪੋਥੀਆਂ ਸਾਹਿਬ ਪਈਆਂ ਨੇ। ਆਹ ਦੇਖੋ, ਪੱਖੇ ਚੱਲਦੇ ਨੇ, ਵੈਸੇ ਪੱਖਿਆਂ ਦੀ ਤਾਂ ਲੋੜ ਨਹੀਂ ਉਰੇ। ਝੂਲਦੇ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ। ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਇਹ ਸੱਚੇ ਪਾਤਸ਼ਾਹ। Tapovan Gurdwara building land by Shri P Mitra, deputy commissioner Solan HP, 11 October 1987। ਆਹ ਸਾਰੀ ਬਿਲਡਿੰਗ ਆ। ਵੈਸੇ ਤਾਂ ਆਹ ਮੁੱਖ ਦੁਆਰ ਆ, ਇਹ ਕਿਸੇ ਵਜ੍ਹਾ ਕਰਕੇ ਬੰਦ ਕਰਿਆ ਹੋਣਾ ਇੱਥੋਂ ਦੀ। ਆਹ ਸਾਰਾ ਸਥਾਨ ਆ ਗੁਰੂ ਘਰ ਦਾ। ਆਹ ਦੇਖੋ ਪਿਆਰਿਓ, ਆਹ ਰੋਡ ਰਹਿ ਗਿਆ ਇੱਧਰ ਸ਼ਿਮਲੇ ਸੋਲਨ ਵਾਲਾ। ਆਹ ਆਲੇ ਦੁਆਲਿਓਂ ਆਹ ਵਿਊ ਦਿਖਦਾ ਗੁਰੂ ਘਰ ਚੋਂ, ਹੈ ਰਮਣੀਕ, ਦੇਖੋ ਕਿੰਨਾ ਰਮਣੀਕ ਆ। ਲਓ ਪਿਆਰਿਓ, ਆਹ ਆਪਣਾ ਸਾਈਕਲ ਤਿਆਰ ਆ, ਦੇਖੋ, ਆਹ ਦੇਖੋ। ਹੁਣ ਆਪਾਂ ਚਾਲੇ ਪਾਉਣ ਲੱਗੇ ਆ ਗੁਰੂ ਘਰ ਤੋਂ। ਆਹ ਲਓ ਪਿਆਰਿਓ, ਹੁਣ ਆਪਾਂ ਗੁਰੂ ਘਰ ਤੋਂ ਚਾਲੇ ਪਾਉਣ ਲੱਗੇ ਆ। ਆਹ ਲਓ, ਆਹ ਥੱਲੇ ਉਤਰਨਾ, ਉਹ ਉੱਥੋਂ ਦੀ ਉਹ ਰਸਤਾ ਹੈਗਾ। ਆਹ ਲਓ ਪਿਆਰਿਓ, ਆਹ ਐਂ ਵਿੱਚ ਦੀ ਨਿਕਲਦਾ ਬਿਲਡਿੰਗ ਦੇ ਰਸਤਾ ਗੁਰੂ ਘਰ ਦਾ। ਐਂ ਆ ਗਏ, ਐਂ ਆ ਕੇ ਉਹ ਥੱਲੇ ਜਿੱਧਰੋਂ ਬਾਪੂ ਜੀ ਆਉਂਦੇ ਨੇ, ਉੱਥੋਂ ਰੋਡ ਤੇ ਚੜ੍ਹ ਗਿਆ। ਪਿਆਰਿਓ, ਉਹ ਰੋਡ ਤੋਂ ਨਾ ਐਂ ਉੱਤੇ ਚੜ੍ਹਨਾ, ਐਂ ਉੱਤੇ ਚੜ੍ਹ ਕੇ ਆ ਕੇ ਫਿਰ ਆਹ ਲਾਲ ਜਿਹੀਆਂ ਟਾਈਲਾਂ ਲੱਗੀਆਂ ਹੋਈਆਂ ਨੇ, ਇੱਥੋਂ ਉਹ ਉੱਪਰ ਚਲੇ ਜਾਣਾ। ਇਹ ਰਸਤਾ ਗੁਰੂ ਘਰ ਨੂੰ ਹੀ ਜਾਂਦਾ। ਆਹ ਲਓ ਪਿਆਰਿਓ, ਆਹ ਰੋਡ ਆਉਂਦੀ ਆ ਨਾ, ਉਹ ਉੱਥੋਂ ਆਉਂਦੀ ਆ, ਉਹ ਚੌਂਕ ਚੋਂ। ਇਹ ਰੋਡ ਇੱਦਾਂ ਆ ਕੇ ਐਂ ਅੱਗੇ ਨਹੀਂ ਜਾਣਾ, ਇੱਥੋਂ ਉੱਤੇ ਨੂੰ ਚੜ੍ਹ ਜਾਣਾ, ਜਿਹੜਾ ਤੁਹਾਨੂੰ ਉੱਪਰੋਂ ਦਿਖਾਇਆ ਸੀ ਐਂ। ਆਹ ਲਓ ਪਿਆਰਿਓ, ਆਹ ਸਿੰਘ ਮਿਲੇ ਨੇ ਆਪਾਂ ਨੂੰ ਰਾਹ 'ਚ।
ਇਹਨਾਂ ਨੇ 20-21 ਸਾਲ ਹੋ ਗਿਆ ਇੱਥੇ JCB ਚਲਾਉਂਦੇ ਨੂੰ, 2004 ਚ ਹਨਾ ਬਾਬਾ ਜੀ?
ਆ ਚਾਰ ਰੋੜੂ ਆਇਆ ਸੀ।
2000 ਰੋੜੂ ਆਏ ਸੀ ਪਹਿਲਾਂ, ਉਹ ਤਾਂ ਬਹੁਤ ਖਤਰਨਾਕ ਆ, ਹੁਣ ਵੀ ਮੈਂ ਜਾ ਕੇ ਆਇਆ।
ਹਾਂ, ਰੋੜੂ ਹੀ ਆਇਆ ਮੈਂ ਪਹਿਲਾਂ, ਇੱਥੇ ਤਾਂ ਬਾਅਦ ਚ ਆਇਆ ਥੋੜ੍ਹਾ।
ਅੱਛਾ, ਪਹਿਲਾਂ ਰੋੜੂ ਆਏ ਹੋ। ਆ ਰੋੜੂ ਤੁਸੀਂ ਸੜਕਾਂ ਸੁੜਕਾਂ ਬਣਾਈਆਂ ਹੋਣਗੀਆਂ ਹਨਾ?
ਆਹ ਚਿੜਗਾਉਂ ਰੋੜੂ ਤੋਂ ਅੱਗੇ 20 ਕਿਲੋਮੀਟਰ।
ਚਿੜਗਾਉਂ, ਹਾਂ।
ਹਾਂ
ਮੈਂ ਨਾ ਉੱਥੇ ਤੱਕ ਜਾ ਕੇ ਆਇਆ, ਚਾਂਸਲ ਪਾਸ ਨਹੀਂ, ਚਾਂਸਲ ਪਾਸ ਤੋਂ ਅੱਗੇ ਲਾਸਟ ਪਿੰਡ ਪੈਂਦੇ ਨੇ ਉਹਨਾਂ ਦੇ, ਜਿਸਕੁਨ ਜਾਖਾ,
ਹਾਂ ਆਹੋ, ਉੱਧਰ ਇੱਧਰੋਂ ਉਹ ਅੱਗੇ ਚਿੜਗਾਉਂ ਤੋਂ ਰੋਡ ਉਹ ਪੈਂਦਾ, ਉੱਧਰ ਹੀ ਗਿਆ ਨਾ ਡੋਡਰਾ ਕੁਆਰ, ਉਹ ਵੀ ਐਂਡ ਚ ਜਾ ਕੇ।
ਡੋਡਰਾ ਕੁਵਾਰ। ਹਾਂ, ਡੋਡਰਾ ਕੁਵਾਰ, ਹਾਂ।
ਹਾਂ, ਚਾਈਨਾ ਦੇ ਬਾਰਡਰਾਂ ਦੂਰ।
ਇਹਦਾ ਮਤਲਬ ਘੁੰਮੇ ਹੋ ਤੁਸੀਂ ਪੂਰਾ ਹਨਾ।
ਹਾਂ।
ਇਹ ਬਾਬੇ ਨੂੰ 21 ਸਾਲ ਹੋ ਗਏ ਇੱਥੇ JCB ਚਲਾਉਂਦੇ ਨੂੰ, ਦੇਖ ਲਓ 21 ਸਾਲ। ਹੁਣ ਬਾਬਾ ਫਿਰ ਡਰਾਈਵਰ ਰੱਖੇ ਨੇ?
ਨਾ, ਮਸ਼ੀਨ ਤੇ।
ਅੱਛਾ, ਆਪ ਹੀ।
ਹਾਂ,
ਹਾਂ, ਉਹ ਤੁਸੀਂ ਕਿਹਾ ਸੀ ਉਹ ਵੀ ਹੋ ਗਿਆ ਸੀ ਤੁਹਾਡਾ ਐਕਸੀਡੈਂਟ ਹਨਾ?
ਇਹ ਐਕਸੀਡੈਂਟ ਹੋ ਗਿਆ, ਦੋਨੋਂ ਟੁੱਟ ਗਏ।
ਦੋਨੋਂ ਟੁੱਟ ਗਏ ਸੀ, ਫਿਰ ਜੁੜ ਗਏ।
ਆਹੇ ਇਹ ਆ ਜੁੜਦਾ ਗਏ ਪਰ ਪਟਿਆਲੇ ਜੜਾਏ ਸੀ, ਪਰ ਗੱਲ ਨਹੀਂ ਬਣੀ।
ਅੱਛਾ, ਗੱਲ ਨਹੀਂ ਬਣੀ।
ਧਾਨ ਘੁਣ ਮਾਰਨਾ, ਪਿੰਨ ਪੁੰਨ ਕੱਢਣੀ ਹੁੰਦੀ ਨਾ ਮਸ਼ੀਨ ਦੀ, ਫੇਰ ਦਿੱਕਤ ਆਉਂਦੀ।
ਹਾਂ, ਫੇਰ ਦਿੱਕਤ ਆਉਂਦੀ ਆ।
ਇੱਕ ਆ ਇਹ ਲੱਤ ਵੀ ਟੁੱਟ ਗਈ, ਇਹ ਠੀਕ ਆ।
ਫਿਰ ਬਾਬਾ ਕਿਹਨੇ ਚੱਕਿਆ ਤੁਹਾਨੂੰ ਉੱਥੋਂ?
ਉਹ ਮੁੰਡਿਆਂ ਨੇ ਚੱਕਿਆ ਸੀ ਜਿਹੜੇ ਲਾਗੇ ਸੀ, ਹਰਿਆਣੇ ਦੇ ਸੀ ਨਾ।
ਅੱਛਾ,
ਉਹਨਾਂ ਦੇਖਿਆ ਵੀ ਮਸ਼ੀਨ ਤਾਂ ਸਿੱਧੀ ਚੱਲਦੀ ਸੀ, ਵੀ ਇੱਕਦਮ ਲਾਈਟਾਂ ਉੱਪਰ ਨੂੰ ਕਿੱਧਰ ਨੂੰ ਹੋ ਗਈਆਂ।
ਹਾਂ ਹਾਂ
ਵੀ ਉਹ ਹਰਿਆਣਵੀ ਦੇ ਉਹ ਆਇਆ, ਕਹਿੰਦਾ ਕੀ ਹੋ ਗਿਆ ਭਾਈ?
ਹਾਂ
ਮੈਂ ਕਿੱਥੋਂ ਬੋਲਣਾ, ਥੱਲੇ ਮਸ਼ੀਨ ਦਾ ਚਾਲੂ ਸੀ। ਉਹਨੇ ਦੇਖਿਆ ਵੀ ਬੜੇ ਥੱਲੇ ਫਿਰ ਇੱਕ ਇੱਧਰ ਬਿੱਛੂ ਬੂਟੀ ਦਾ ਵੀ ਤੁਹਾਨੂੰ ਪਤਾ ਹੋਣਾ।
ਹਾਂ ਹਾਂ,
ਉਹ ਵਿਚਾਰਾ ਜਿੱਦਾਂ ਹੀ ਛਲਾਂਗ ਮਾਰੀ ਉਹਨੇ, ਉਹ ਬਿੱਛੂ ਬੂਟੀ ਨਾਲ ਕਾਲਿਆਂ ਨੂੰ।
ਉਹਨੇ ਖਾ ਲਿਆ।
ਆਹ ਇਹ ਉਹ ਹੋਰ ਲਿਆ ਸੱਦ ਕੇ, ਫੇਰ ਕੱਢਿਆ 2-2.5 ਘੰਟਿਆਂ ਬਾਅਦ ਬੇਹੋਸ਼ ਹੋ ਗਏ।
ਅੱਛਾ, ਹਾਂ, ਬੇਹੋਸ਼ ਹੋ ਗਏ ਸੀ।
ਅੱਜ ਸ਼ਿਮਲੇ ਲਿਆਂਦਾ ਹੈ,
ਇਹ ਵੀ ਕਿਰਪਾ ਪ੍ਰਮਾਤਮਾ ਦੀ, ਕਿਵੇਂ ਬਚਾਇਆ ਤੁਹਾਨੂੰ ਹਨਾ, ਦੇਖੋ ਹੱਥ ਰੱਖ ਕੇ।
ਸ਼ਿਮਲੇ ਵਾਲੇ ਨੇ ਇੱਥੇ ਭੇਜਤਾ, ਰੈਫਰ ਕਰਤਾ, ਪਟਿਆਲੇ ਹੋਇਆ ਫਿਰ ਜਾ ਕੇ ਇਲਾਜ।
ਅੱਛਾ, ਪਟਿਆਲੇ। ਫੇਰ ਵੀ ਕਿਰਪਾ ਹੀ ਆ ਪ੍ਰਮਾਤਮਾ ਦੀ। ਚਲੋ ਠੀਕ ਆ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਆ ਲਓ ਪਿਆਰਿਓ, ਸ਼ਿਮਲੇ ਵਾਲੇ ਰੋਡ ਤੇ ਫੇਰ ਚਾੜਦੀ ਗੱਡੀ। ਉਹ ਜਿੱਧਰ ਨੂੰ ਆਪਾਂ ਪਹਿਲਾਂ ਸੋਚਿਆ ਹੋਇਆ ਸੀ ਵਿੱਚ ਦੀ ਜਾ ਕੇ ਪਿੰਡਾਂ ਵਿੱਚ ਦੀ, ਉਧਰ ਨੂੰ ਨਹੀਂ ਗਏ। ਉਧਰ ਦੀ ਇੱਕ ਦੋ ਬਾਈ ਕਹਿੰਦੇ ਰਾਹ ਖਰਾਬ ਆ, ਸਿੰਗਲ ਆ, ਤੇ ਕਹਿੰਦੇ ਰਹਿਣ ਦੋ। ਫੇਰ ਮੈਂ ਇੱਧਰ ਨੂੰ ਪਾਤਾ ਹੁਣ। ਤਾਂ ਹੀ ਕਹਿੰਦੇ ਹੁੰਦੇ ਆ ਕੁਛ ਨਹੀਂ ਪਤਾ ਪ੍ਰਮਾਤਮਾ ਦਾ ਕਿੱਧਰ ਨੂੰ ਲੈ ਆਣਾ। ਸੋਚ ਕੇ ਉੱਧਰ ਦੀ ਆਏ ਸੀ, ਚੱਲੇ ਹੁਣ ਇੱਧਰ ਨੂੰ ਆ। ਉਹ ਪਿਆਰਿਓ, ਆਹ ਢਾਬੇ ਤੇ ਰੁਕੇ ਸੀ ਆਪਾਂ 9, 9:30 ਰੁਕੇ ਸੀਗੇ, ਪਤਾ ਨਹੀਂ 9:15। ਫਿਰ ਮੀਂਹ ਪੈਣ ਲੱਗ ਗਿਆ ਸੀ ਥੋੜ੍ਹਾ ਜਿਹਾ, ਰੁਕ ਗਏ। ਇੱਥੋਂ ਆਪਾਂ ਪਰੌਠਾ ਖਾਧਾ ਇੱਕ, ਭੁੱਖ ਬਹੁਤ ਲੱਗੀ ਸੀ, ਤੇ ਨਾਲ ਆਪਾਂ ਚਾਹ ਨਹੀਂ ਸੱਚ ਪਰੌਠਾ ਖਾਧਾ, ਨਾਲ ਛੋਟੀ ਜਿਹੀ ਆਹ ਕਟੋਰੀ ਦਹੀਂ ਦੀ ਲਈ ਸੀ, ਤੇ ਨਾਲ ਹੁਣ ਚਾਹ ਪੀਣ ਲੱਗੇ ਹਾਂ। 75 ਰੁਪਈਏ ਬਣਦੇ ਸੀ ਆਪਣੇ।
75, ਆਪਾਂ 15 ਰੁਪਏ ਲੈਸ ਕਰਾ ਲਏ, ਲੈਸ ਕਰਾ ਲਏ, 60 ਰੁਪਏ 'ਚ ਆਪਣਾ ਖਾਣਾ ਪੀਣਾ ਹੋ ਗਿਆ। ਹਲੋ ਪਿਆਰੋ, ਉਰੇ ਆ ਕੇ ਰੁਕ ਗਏ। ਉਹ ਉਹਦੇ ਉਹ ਜਿਹੜੇ ਟਰੱਕ ਆਉਂਦੇ ਆ ਨਾ, ਉਹ ਆਉਣ ਵਾਲੀ ਸਾਈਡ ਆ, ਆਉਣ ਵਾਲੀ ਸਾਈਡ ਆ, ਪੁਲ ਦੇ ਉੱਪਰ ਦੀ ਜਾ ਕੇ ਉਧਰ ਨੂੰ ਚਲੇ ਜਾਂਦੀ ਆ। ਆਹ ਥੱਲੇ ਦੀ ਜਾਣ ਵਾਲੀ ਸਾਈਡ ਆ। ਇੱਥੋਂ 5 ਕਿਲੋਮੀਟਰ ਰਹਿ ਗਿਆ ਸੋਲਨ। ਆ ਲਓ ਪਿਆਰੋ, ਇਧਰੋਂ ਆਏ ਆ ਆਪਾਂ, ਉਹ ਦੇਖੋ ਆ ਇੱਧਰ ਨੂੰ ਕਿਤੇ ਹੋਰ ਜਾਂਦਾ ਬਾਜ਼ਾਰ ਬਜ਼ੂਰ ਚ ਨੂੰ, ਤੇ ਆਪਾਂ ਹੁਣ ਇੱਧਰ ਨੂੰ ਜਾਣਾ।
ਦੌਰੀ ਦੁਆਰ।
ਠੀਕ ਹੈ।
ਕ੍ਰਾਸਿੰਗ, ਹਾਂਜੀ।
ਦੌਰੀ ਦੁਆਰ।
ਕ੍ਰਾਸਿੰਗ, ਹਾਂਜੀ, ਬਾਈਪਾਸ।
ਦੌਰੀ ਦੁਆਰ।
ਹਾਂਜੀ, ਕ੍ਰਾਸਿੰਗ।
ਕ੍ਰਾਸਿੰਗ। ਆ ਲਓ ਪਿਆਰਿਓ, ਪਾਰ ਕਰ ਲਿਆ ਆਪਾਂ ਤਕਰੀਬਨ ਸ਼ਹਿਰ ਸੋਲਨ। ਬਹੁਤ ਵੱਡਾ ਸ਼ਹਿਰ ਆ ਇਹ ਵੀ, ਇਹ ਕਾਫੀ ਵੱਡਾ ਜ਼ਿਲ੍ਹਾ ਹੈਗਾ ਇਹ ਵੀ ਸੋਲਨ ਜ਼ਿਲ੍ਹਾ। ਜਿਹੜਾ ਆਪਾਂ ਇੱਕ ਵਾਰ ਚਹਿਲ ਗਏ ਸੀ ਗੁਰੂ ਘਰ, ਉਹ ਵੀ ਸੋਲਨ ਜ਼ਿਲ੍ਹੇ 'ਚ ਹੀ ਆਉਂਦਾ। ਆ ਸਾਰੀ ਫਰੂਟ ਮੰਡੀ ਆ, ਇੱਥੇ ਸੇਬ ਹੀ ਸੇਬ ਪਿਆ, ਬਹੁਤ ਤਰ੍ਹਾਂ ਦਾ ਸੇਬ ਆ, ਸਾਰੀ ਮੰਡੀ 'ਚ ਸੇਬ ਹੀ ਸੇਬ ਆ। ਆ ਲਓ ਪਿਆਰਿਓ, ਕੰਡਾ ਘਾਟ ਇੱਥੋਂ 12, ਸ਼ਿਮਲਾ 45। ਕੰਡਾ ਘਾਟ ਜਾ ਕੇ ਆਪਾਂ ਡਿਸਾਈਡ ਕਰਾਂਗੇ ਵੀ ਆਪਾਂ ਸ਼ਿਮਲੇ ਕੰਨੀ ਦੀ ਜਾਣਾ ਜਾਂ ਚਹਿਲ ਵੱਲੀ ਦੀ ਜਾਣਾਗਾ। ਉੱਥੇ ਜਾ ਕੇ ਦੇਖਾਂਗੇ ਕੀ ਹਿਸਾਬ ਕਿਤਾਬ ਆ। ਆਹ ਦੇਖੋ ਇੱਧਰਲਾ ਮਾਹੌਲ, ਤੇ ਬਾਕੀ ਇਹਨਾਂ ਦਾ ਕੋਈ ਭਰੋਸਾ ਪਤਾ ਹੀ ਵੀ ਨਹੀਂ ਲੱਗਦਾ। ਪਿੱਛੇ 38 ਲਿਖਿਆ ਹੋਇਆ ਸੀ ਸ਼ਿਮਲਾ, ਉਰੇ 45 ਲਿਖਿਆ, ਕਿਤੇ ਵੱਧ ਜਾਂਦਾ ਕਦੇ ਘਟ ਜਾਂਦਾ, ਇਹਨਾਂ ਦਾ ਕੋਈ ਭਰੋਸਾ ਨਹੀਂ। ਚਲੋ ਜੀ। ਆ ਲਓ ਪਿਆਰਿਓ, ਇਹ ਆਇਆਗਾ ਚੰਬਾ ਘਾਟ। ਜਿਵੇਂ ਅੱਗੇ ਕੰਡਾ ਘਾਟ ਆਉਣਾ, ਇਹ ਆ ਚੰਬਾ ਘਾਟ, ਤੇ ਆ ਉੱਤੇ ਵਾਲਾ ਹਾਈਵੇ ਆ। ਮੈਂ ਥੋੜਾ ਜਿਹਾ ਥੱਲੇ ਉਤਰਿਆ ਆਇਆ ਸੀਗਾ, ਮੈਂ ਕਿਹਾ ਥੱਲੇ ਦੇਖ ਲਈਏ ਮਾੜਾ ਜਿਹਾ ਬਾਜ਼ਾਰ ਜੇ ਚੋਂ ਲੰਘ ਕੇ। ਇੱਥੇ ਨਾ ਇੱਕ ਮੁੰਡੇ ਮਿਲੇ ਸਾਈਕਲਿਸਟ ਬਾਈ, ਉਹ ਰੁਕੇ, ਕਹਿੰਦੇ ਕਿੱਥੇ ਜਾ ਰਿਹਾ? ਮੈਂ ਕਿਹਾ ਸਪੀਤੀ। ਕਹਿੰਦਾ ਬਾਈ ਸਪੀਤੀ ਤਾਂ ਸਾਰੀ ਥੱਲੇ ਆਈ ਹੋਈ ਆ, ਲੈਂਡਸਲਾਈਡ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਦੇਖੀ ਜਾਊ। ਤੇ ਕਹਿੰਦਾ ਬਾਈ ਰਿਸਕੀ ਕੰਮ ਆ। ਸਾਲੇ ਲੋਕ ਨਾ ਵਿੱਚ ਪਤਾ ਨਹੀਂ ਕਿਉਂ ਡਰਾਈ ਜੇ ਜਾਂਦੇ ਨੇ, ਪਤਾ ਨਹੀਂ ਸੱਚੀ ਇਹੋ ਹਾਲ ਆ। ਇਹ ਤਾਂ ਹੁਣ ਜਾ ਕੇ ਦੇਖਾਂਗੇ, ਕਿਉਂਕਿ ਪਿੱਛੇ ਤਾਂ ਆਪਾਂ ਮੁੜ ਨਹੀਂ ਸਕਦੇ ਹੁਣ, ਨਾ ਮੁੜਦਾ। ਉੱਥੇ ਜਾ ਕੇ ਦੇਖਾਂਗੇ, ਜੇ ਤਾਂ ਹੋਇਆ ਖਰਾਬ ਕੰਮ ਫੇਰ ਦੇਖਾਂਗੇ ਕੀ ਕਰਨਾ, ਨਹੀਂ ਤਾਂ ਆਪਾਂ ਖਿੱਚਾਂਗੇ, ਕਿਉਂਕਿ ਸਪੀਤੀ ਸਪੂਤੀ ਨਿਕਲ ਕੇ ਖੂਹ ਪਾ ਜਾ ਕੇ ਫੇਰ ਨਹੀਂ ਕੋਈ ਔਖਾ, ਫੇਰ ਤਾਂ ਉੱਧਰ ਸਾਫ਼ ਏਰੀਆ ਹੈਗਾ, ਉੱਧਰ ਤਾਂ ਮੀਂਹ ਵੀ ਨਹੀਂ ਪੈਂਦੇ। ਆ ਲਓ ਪਿਆਰਿਓ, ਮੌਸਮ ਤਕਰੀਬਨ ਸਾਫ਼ ਹੋ ਗਿਆ ਤੇ ਹੁਣ ਸਾਫ਼ ਜਿਹਾ ਹੋ ਗਿਆ ਆਕਾਸ਼, ਮੀਂਹ ਹਟ ਗਿਆ ਜਮਾਂ ਹੀ, ਪਰ ਪੱਥਰ ਪੁੱਥਰ ਤਾਂ ਸਾਈਡਾਂ ਤੇ ਬਹੁਤ ਡਿੱਗੇ ਹੋਏ ਨੇ। ਤੇ ਜਿੱਥੇ ਤੱਕ ਜਾਇਆ ਗਿਆ ਉੱਥੇ ਤੱਕ ਤਾਂ ਜਾਵਾਂਗੇ, ਜਦੋਂ ਰਾਹ ਰੂਹ ਬੰਦ ਹੋ ਗਏ ਫਿਰ ਆਪ ਹੀ ਦੇਖੀ ਜਾਊ। ਐਂ ਪਹਾੜ ਗਿਰੇ ਹੋਏ ਨੇ, ਐਂ ਆਹ ਉੱਤੇ ਜਾਲ ਪਾਈ ਜਾਂਦੇ ਨੇ। ਇਹ ਵੀ ਮਾੜਾ ਜਿਹਾ ਹੌਸਲਾ ਜਿਹਾ ਤੋੜ ਦਿੰਦੇ ਆ ਬੰਦੇ ਦਾ। ਆਹ ਦੇਖੋ, ਚੱਲ ਐਂ ਆ ਵੀ ਸਫ਼ਰ ਕਰਕੇ ਹੀ ਬੰਦੇ ਨੂੰ ਪਤਾ ਲੱਗਦਾ। ਹੁਣ ਜੋ ਆਪਾਂ ਗਲਤੀ ਕਰ ਲਈ, ਉਹ ਆਪਾਂ ਕਿਸੇ ਹੋਰ ਤੋਂ ਨਹੀਂ ਹੋਣ ਦੇਣੀ। ਆਪਾਂ ਨੂੰ ਦੱਸਾਂਗੇ ਵੀ ਬਾਈ ਆਹ ਮਾਨਸੂਨ ਦੇਖ ਕੇ ਤੁਰੇ। ਆਪਾਂ ਤਾਂ ਐ ਸੀ ਵੀ ਸਾਉਣ ਲੰਘ ਗਿਆ, ਪਰ ਅੱਗੇ ਤੋਂ ਮਾਨਸੂਨ ਦੇਖ ਕੇ ਤੁਰੇ ਜਿਹਨੇ ਵੀ ਤੁਰਨਾ।
ਆਹ ਦੇਖੋ ਪਿਆਰਿਓ, ਉੱਧਰ ਕੀ ਸੀਨ ਬਣਦਾ। ਉਹ ਦੇਖੋ ਪਿਆਰਿਓ, ਇਹੋ ਜਿਹਾ ਮਾਹੌਲ ਹੋ ਜਾਂਦਾ ਜਦੋਂ ਬਰਸਾਤ ਹਟਦੀ ਆ। ਉਹ ਉੱਪਰ ਮੱਕੀ ਬੀਜੀ ਹੋਈ ਆ। ਉਹ ਸਾਹਮਣੇ ਦੇਖੋ ਝਰਨਾ ਗਿਰਦਾ ਕਿੰਨਾ ਸੋਹਣਾ ਮੰਦਿਰ ਦੇ ਜਮਾਂ ਨਾਲ ਦੀ। ਆਹ ਦੇਖੋ, ਸਾਹਮਣੇ ਆ ਗਿਆ ਕੰਡਾ ਘਾਟ। ਇਹ ਸਾਰਾ ਕੰਡਾ ਘਾਟ ਆ। ਐਂ ਕਦੇ ਬੱਦਲ ਆ ਜਾਂਦੇ ਆ, ਕਦੇ ਹਟ ਜਾਂਦੇ ਆ। ਉਹ ਕੰਡਾ ਘਾਟ ਆ ਗਿਆ। ਹੁਣ ਇੱਥੋਂ ਸਲਾਹ ਬਣਾਉਣੇ ਆ ਪੁੱਛ ਪੁਛਾ ਕੇ ਵੀ ਸ਼ਿਮਲੇ ਵੱਲ ਨੂੰ ਚੱਲੀਏ ਜਾਂ ਚਹਿਲ ਵੱਲ ਨੂੰ ਚੱਲੀਏ। ਆਹ ਦੇਖੋ ਪਿਆਰਿਓ, ਇਧਰੋਂ ਆਏ ਆ। ਆਹ ਸਾਹਮਣੇ ਆ ਗਿਆ ਆਹ ਚੌਂਕ ਜਿਹਾ ਕੰਡਾ ਘਾਟ ਦਾ, ਉੱਤੋਂ ਦੀ ਟ੍ਰੇਨ ਨਿਕਲਦੀ ਆ। ਆਹ ਦੇਖੋ, ਇਧਰੋਂ ਆਪਾਂ ਆਏ ਆ। ਉਹ ਜਿਹੜਾ ਰੋਡ ਦਿਖਦਾ, ਉਹ ਰੋਡ ਦਿਖਦਾ, ਇਦਾਂ ਘੁੰਮ ਕੇ ਆਏ ਆ। ਉਹ ਪਰੇ ਨੂੰ ਜਾਂਦਾ ਸ਼ਿਮਲਾ, ਤੇ ਆਪਾਂ ਹੁਣ ਆਹ ਰਾਹ ਪੈ ਗਏ ਚਹਿਲ ਵਾਲਾ, ਚਹਿਲ ਵਾਲਾ ਜਿਹੜਾ ਪਹਿਲਾਂ ਗੱਡੀ ਤੇ ਆਪਾਂ ਆਏ ਸੀਗੇ ਚਹਿਲ ਤੋਂ ਇੱਥੇ। ਆ ਲਓ ਪਿਆਰਿਓ, ਪੈ ਗਏ ਚਹਿਲ ਵਾਲਾ ਰੋਡ। ਇਹ ਇਦਾਂ ਦਾ ਹੀ ਰੋਡ ਹੋਊ ਹੁਣ ਸਿੰਗਲ। ਕਾਫੀ ਚਿਰ ਬਾਅਦ ਆਪਾਂ ਹਾਈਵੇ ਤੋਂ ਥੱਲੇ ਆਏ ਆ। ਆ ਲਓ, ਇਹ ਢਲਾਣ ਆ, ਹੁਣ ਸਾਧੂ ਪੁਲ ਤੱਕ ਢਲਾਣ ਆਊਗੀ। 15 ਕਿਲੋਮੀਟਰ ਆ ਸਾਧੂ ਪੁਲ, ਉਦੋਂ ਬਾਅਦ ਫਿਰ ਚਹਿਲ ਤੱਕ ਚੜ੍ਹਾਈ ਆਊਗੀ। ਇਹ ਰੋਡ ਤੇ ਕੋਈ ਡਰ ਨਹੀਂ ਪਿਆਰਿਓ। ਜਿਵੇਂ ਉੱਥੇ ਆਪਾਂ ਨੂੰ ਡਰਾ ਜਿਹਾ ਦਿੱਤਾ ਸੀ ਬੰਦਿਆਂ ਨੇ, ਇੱਕ ਉੱਥੇ ਵੱਡੇ ਵੱਡੇ ਪੱਥਰ ਡਿੱਗੇ ਪਏ ਸੀ, ਉੱਥੋਂ ਡਰ ਲੱਗਦਾ ਸੀ ਦੇਖ ਕੇ। ਇੱਥੇ ਆ ਕੇ ਨਜ਼ਾਰਾ ਜਿਹਾ ਆਇਆ ਮਾੜਾ ਜਿਹਾ। ਅਕਾਲ ਆ ਲਓ, ਇੱਥੇ ਕੋਈ ਨਜ਼ਾਰਾ ਨਹੀਂ, ਕੋਈ ਲੈਂਡ ਸਲਾਈਡਿੰਗ ਨਹੀਂ, ਕੁਛ ਨਹੀਂ। ਆ ਲਓ ਪਿਆਰਿਓ, ਆਹ ਜਿਹੜਾ ਏਰੀਆ ਦਿਖਦਾ ਇਹ ਹਾਈਵੇ ਆ ਸਾਰਾ, ਉਹ ਜਿਹੜਾ ਪਰੇ ਨੂੰ ਜਾਂਦਾ ਆਹ ਤਾਰ ਜੀ ਦੇ ਉੱਤੇ। ਇਹ ਹਾਈਵੇ ਤੋਂ ਆਪਾਂ ਜਾ ਕੇ ਕੰਡਾ ਘਾਟ, ਕੰਡਾ ਘਾਟ ਤੋਂ ਹੁਣ ਥੱਲੇ ਉਤਰਿਆਂਗੇ। ਹੁਣ ਜਾ ਰਹੇ ਹਾਂ ਸਾਧੂ ਪੁਲ ਵੱਲ ਨੂੰ। ਆਹ ਦੇਖੋ, ਇਦਾਂ ਦੀ ਰੋਡ ਆ। ਆਹ ਲਓ ਪਿਆਰਿਓ, ਧੁੱਪ ਨਿਕਲਿਆ ਹੀ ਪੂਰੀ। ਇੱਥੇ ਰੁਕੇ ਹੋਏ ਆ ਆਪਾਂ। ਇੱਥੇ ਆਪਾਂ 3 ਮਹੀਨੇ ਪਹਿਲਾਂ ਆਏ ਸੀਗੇ, ਜਦੋਂ ਐਲਟੋ ਗੱਡੀ ਤੇ ਨਹੀਂ ਆਏ ਸੀਗੇ ਉਦੋਂ। ਇੱਥੇ ਸਵੇਰੇ ਸਵੇਰੇ ਆਪਾਂ ਚਾਹ ਪੀਤੀ ਸੀਗੀ ਬਹਿ ਕੇ, ਤੇ ਨਾਲ ਆਪਣੇ ਇੱਕ ਜਈ ਸੀਗੇ ਆਪਾਂ ਨੂੰ ਮਿਲੇ ਸੀਗੇ। ਤੇ ਹੁਣ ਆਪਾਂ ਜਾਂਦੇ ਜਾਂਦੇ ਬਾਈ ਇੱਥੇ ਰੁਕੇ ਆ, ਬਾਈ ਦਾ ਹਾਲ ਚਾਲ ਪੁੱਛਿਆ ਤੇ ਬਾਈ ਨੇ ਫੇਰ ਚਾਹ ਪਾਣੀ ਪਿਆਇਆ ਆਪਾਂ ਨੂੰ। ਆਹ ਦੇਖੋ, ਆ ਲਿਖਿਆ ਨਾ ਕਸੌਲੀ, ਇੱਕ ਪਿੰਡ ਹੈਗਾ ਸਾਧੂ ਪੁਲ ਨੂੰ ਜਾਂਦੇ ਹੋਏ ਆਹ ਰਾਹ 'ਚ ਆਉਂਦਾ ਕਸੌਲੀ ਪਿੰਡ। ਦੇਖੋ ਪਿਆਰਿਓ, ਇੱਥੋਂ 5 ਕਿਲੋਮੀਟਰ ਰਹਿ ਗਿਆ ਸਾਧੂ ਪੁਲ। ਆਹ ਲੋ, ਆਹ ਆਲਾ ਦਾਲਾ ਆਲੇ ਦਾਲੇ, ਉਹ ਥੱਲੇ ਕਿਸੇ ਦਾ ਰਿਹਾਇਸ਼ ਬਣੇ ਹੋਇਆ, ਘਰ ਬਣੇ ਹੋਇਆ। ਉਹ ਦੇਖ ਲਓ, ਹਾਈਵੇ ਇੱਥੋਂ ਵੀ ਦਿਖੀ ਜਾਂਦਾ। ਆ ਰਹਿ ਗਿਆ ਜਿੱਥੋਂ ਆਪਾਂ ਆਏ ਆ।
ਠੀਕ ਹੈ ਬਣੀ।
ਆ ਦੇਖੋ ਪਿਆਰਿਓ, ਕਿੰਨਾ ਸੋਹਣਾ ਮੰਦਿਰ ਆਇਆ ਆ। ਸ਼ਿਵਜੀ ਭਗਵਾਨ ਦੀ ਪ੍ਰਤਿਮਾ ਬਣੀ ਆ। ਆ ਇੱਕ ਨਾਲੋਂ ਪਾਣੀ ਗਿਰਦਾ ਤੇ ਇੱਧਰ ਦੇਖੋ ਬਿਲਕੁਲ ਝਰਨਾ ਗਿਰਦਾ ਜਮਾ ਮੰਦਿਰ ਦੇ ਕੋਲ। ਆ ਦੇਖੋ, ਵਾਹ, ਹੈ ਨਾ ਨਜ਼ਾਰੇਦਾਰ ਜਗ੍ਹਾ। ਆ ਗਿਆ ਪਿਆਰਿਓ ਸਾਧੂ ਪੁਲ। ਆ ਦੇਖੋ, ਉਹਦੇ ਥੱਲੇ ਜੇ ਜਾ ਕੇ ਨਾ ਬਹੁਤ ਕੈਂਪਿੰਗ ਦੇ ਟੈਂਟ ਟੁੰਟ, ਕੈਂਪਿੰਗ ਸਾਈਡਾਂ, ਝੌਂਪੜੀਆਂ, ਬਾਹਲਾ ਕੁਛ ਆ। ਇਹ ਉੱਤੋਂ ਜਿਹੜਾ ਆਪਾਂ ਆਇਆ ਸੀਗਾ ਆਪਾਂ ਨੂੰ ਉੱਥੋਂ 7-8 ਕਿਲੋਮੀਟਰ ਥੱਲੇ ਉਤਰ ਕੇ ਆ ਆਉਂਦਾ ਸਾਧੂ ਪੁਲ ਕਹਿੰਦੇ ਨੇ ਇਹਨੂੰ। ਇੱਧਰ ਵੀ ਹੋਟਲ ਹਾਟਲ ਬਣੇ ਹੋਏ ਨੇ, ਉੱਪਰ ਵੀ ਆ। ਇੱਥੇ ਮਹਾਰਾਜੇ ਪਟਿਆਲੇ ਦਾ ਇੱਕ ਫਾਰਮ ਜਿਹਾ ਬਣਿਆ ਹੋਇਆ, ਉਹ 'ਚ ਸਵੀਮਿੰਗ ਪੂਲ ਜਿਹਾ ਬਣਾਇਆ ਹੋਇਆ। ਤੇ ਹਲੋ ਪਿਆਰਿਓ, ਆ ਬਾਪੂ ਜੀ ਮਿਲੇ ਨੇ, ਪਾਇਲ ਦੇ ਨੇ ਇਹ, ਪਾਇਲ ਦੇ। ਉਹ ਦੁਕਾਨ ਆ ਬਾਪੂ ਜੀ ਦੀ ਬਿਲਕੁਲ ਉੱਥੇ ਸਾਧੂ ਪੁਲ ਦੇ ਉੱਪਰ। ਤੇ 100 ਸਾਲ ਹੋ ਗਏ ਬਾਪੂ ਜੀ ਨੂੰ ਇੱਥੇ ਰਹਿੰਦੇ ਹੋਏ। 100 ਸਾਲ ਹੋ ਗਏ ਨਾ ਬਾਪੂ? ਘਰ ਘਰ-ਬਾਰ ਫਿਰ ਆਪਣਾ ਸਾਰਾ? ਆਹੋ ਸੱਚ, ਪਹਿਲਾਂ ਤਾਂ ਜ਼ਮੀਨਾਂ ਉਰੇ ਮਿਲ ਜਾਂਦੀਆਂ ਸੀ ਹੈਨਾ, ਹੁਣੀ ਬੰਦ ਹੋਈਆਂ ਨੇ, ਹੁਣੀ ਬੰਦ ਹੋਈਆਂ ਨੇ। ਤੇ ਫਿਰ ਪਿੱਛੇ ਤੁਸੀਂ ਆਹੋ ਪਿੱਛੇ ਫਿਰ ਗੇੜਾ ਲੱਗਦਾ ਰਹਿੰਦਾ ਹੋਣਾ ਤੁਹਾਡਾ ਨਾ ਪੰਜਾਬ। ਠੀਕ ਆ, ਚਲੋ ਵਧੀਆ। ਤੇ ਕੀ ਕਾਰੋਬਾਰ ਆ ਬੱਚਿਆਂ ਦਾ ਫਿਰ?
ਇੱਕ ਟਰੱਕ ਚਲਾਉਂਦਾ।
ਠੀਕ ਆ ਜੀ।
ਆ ਦੋ ਵਿਆਹ ਤੇ, ਇੱਕ ਚੰਡੀਗੜ੍ਹ ਹੈ, ਇੱਕ ਕਿਆ ਨਾਮ ਹੈ,
ਹਾਂ, ਇੱਕ ਚੰਡੀਗੜ੍ਹ ਆ, ਇੱਕ ਟਰੱਕ ਚਲਾਉਂਦਾ। ਠੀਕ ਆ ਜੀ। ਆ ਐ ਬਾਬਾ ਰਾਹ ਤਾਂ ਇਹ ਅੱਗੇ ਰਾਹ 'ਚ ਰੁਕ ਰਕਣ ਦੀਆਂ ਜਗ੍ਹਾ ਹੋਣੀਆਂ ਨੇ।
ਹਾਂ।
ਠੀਕ ਆ ਪਿਆਰਿਓ, ਹੁਣ ਇੱਥੋਂ ਖਿੱਚਣ ਲੱਗਿਆ 17 ਕਿਲੋਮੀਟਰ ਹੁਣ ਚੜ੍ਹਾਈ ਚੜ੍ਹਾਈ ਆ। ਜਿਹੜਾ ਪਿੱਛੇ ਪਹਾੜ ਦਿਖਦਾਗਾ ਆਹਾ ਇੱਥੇ, ਇਹ ਬਾਪੂ ਹੁਣ ਕਹਿੰਦਾ ਤਿੱਖੀ ਚੜ੍ਹਾਈ ਆ, ਪੂਰੀ ਤਿੱਖੀ। ਦੇਖਦੇ ਆ ਹੁਣ, ਰੁਕਣ ਦਾ ਟਿਕਾਣੇ ਵੀ ਹੈ ਨਹੀਂ ਰਾਹ 'ਚ। ਖਿੱਚੀ ਜਾਂਦੇ ਆ ਤੁਰ ਕੇ, ਵੱਧ ਤੋਂ ਵੱਧ ਤੁਰ ਕੇ ਹੋ ਜਾਂਗੇ ਆਪਾਂ, ਕੋਈ ਗੱਲ ਨਹੀਂ। ਚਲੋ ਜੀ, ਉਧਰੋਂ ਆਏ ਆ, ਇੱਧਰ ਨੂੰ ਜਾਣਾ। ਸਾਰੀ ਖੜੀ ਚੜ੍ਹਾਈ ਆ ਇਹ, ਪੂਰੇ ਜ਼ੋਰ ਲੱਗਦਾ ਚੋਟੀ, ਸਾਹ 'ਚ ਸਾਹ ਏ। 14 ਕਿਲੋਮੀਟਰ ਦੇਖ ਕੇ ਇਹ ਤਾਂ ਟਾਇਰ ਲਾਤੇ ਉਹ ਰੱਬ ਨੇ ਆਪਣੇ ਪੈਰਾਂ 'ਚ। ਤੇ ਉਹ ਇੰਨੀ ਚੁੱਪ ਆ ਇੱਥੇ, ਦੇਖੋ, ਸੁਣੋ। ਆਓ ਪਿਆਰਿਓ, ਆਪਾਂ ਇੱਥੋਂ ਦੀ ਲੰਘਣ ਲੱਗੇ ਜੀ। ਆਹ ਬਾਈਆਂ ਨੇ ਆਪਾਂ ਨੂੰ ਬਾਜ ਮਾਰ ਲਈ। ਚਾਹ ਤੇ ਮੱਠੀ ਬਾਈਆਂ ਨੇ ਆਪਾਂ ਨੂੰ ਪਿਆਈ ਆ। ਆਹ ਮੱਠੀ ਤੇ ਆਹ ਚਾਹ। ਆਹ ਢਾਬਾ ਇਹਨਾਂ ਦਾ, ਆਹ ਬਾਈ ਨੇ। अच्छा, आप दोनों चलाते हो ना यहाँ काम?
जी, हमारे बड़े भाई साहब हैं।
ठीक है।
जी, मैं उसमें किसानी करता हूँ।
अच्छा, आप खेती करते हो?
हाँ जी, खेती बाड़ी करता हूँ। हमारे भाई साहब अभी घर से आए हैं ये।
नहीं, खेती फिर आपने गुजारे जितनी या बेचने जितनी भी?
बेचने की खेती है, बेचने की है।
दिल्ली मंडी शिमला मिर्च हो गया, बीन्स वगैरह, टमाटो वगैरह है सारा लगाते हैं।
पैसा करता है टमाटो वगैरह, शिमला मिर्च वगैरह, फ्रासबीन वगैरह, भिंडी वगैरह, मटर वगैरह सब यही करते हैं।
यहाँ सेब नहीं होता ना?
हाँ, सेब नहीं होता भाई।
बढ़िया बढ़िया।
पंजाब में वहाँ तो पोल्यूशन बहुत है।
हाँ जी, ठीक है सर, आराम से जाइएगा। ऐसे कुछ नहीं, आप अगर वापसी में आए तो आप मुलाकात जरूर होगी आपसे।
मैं बठिंडा रहा ना, 12-13 साल में बठिंडा रहा। हाँ, आपसे भी इसी रास्ते आएंगे फिर करके जाना कुछ, ठीक है?
अच्छा। ठीक है, धन्यवाद जी, धन्यवाद।
हमारे आपकी सेवा का मौका दे के जाना।
ਠੀਕ ਹੈ ਬਾਈ, ਧੰਨਵਾਦ।
जी, धन्यवाद।
ਧੰਨਵਾਦ। ਆਹ ਢਾਬਾ ਬਾਈਆਂ ਦਾ, ਆਹ ਦੇਖੋ, ਆਹ ਬਹਿਣ ਦੀ ਵੀ ਜਗ੍ਹਾ ਬਣੀ ਹੋਈ ਆ, ਉਹ ਵਾਸ਼ਰੂਮ ਆ। ਚਹਿਲ ਤੋਂ ਲਓ ਪਿਆਰਿਓ, ਇੱਥੇ ਇੱਕ ਆਹ ਦਰਖਤ ਦਿਖਿਆ, ਇਹਦੇ 'ਚ ਨਾ ਖੁੱਡਾ ਕਰਿਆ ਹੋਇਆ ਪੰਛੀ ਨੇ, ਵਿੱਚ ਆਲ੍ਹਣਾ ਪਾਇਆ ਹੋਇਆ, ਉਹਦੇ ਚੂਚੇ ਬੋਲਦੇ ਆ। ਦੇਖੋ, ਆਹ ਦੇਖੋ ਪਿਆਰਿਓ, ਆਹ ਪਤਾ ਨਹੀਂ ਕੀ ਅਸਥਾਨ ਆ, ਉਹ ਪਹਿਰੇਦਾਰ ਖੜਾ ਆ। ਇਦਾਂ ਦਾ ਬਣਿਆ ਹੋਇਆ ਉੱਪਰ ਕਿਲਾ ਟਾਈਪ ਜਿਹਾ ਵੀ ਲੱਗਦਾ ਗਾ ਇੱਥੋਂ, ਪਰ ਹੈ ਪਤਾ ਨਹੀਂ ਕੀ ਆ, ਪਤਾ ਨਹੀਂ ਘਰ ਆ ਕਿਸੇ ਦਾ ਜਾਂ ਤਾਂ ਕੋਈ ਪੁਰਾਣੀ ਇਮਾਰਤ ਆ। ਉਹ ਗੇਟ ਜੇ ਵੱਲ ਦੇਖ ਕੇ ਐਂ ਲੱਗਦਾ ਜਿਵੇਂ ਕਿਸੇ ਦਾ ਕਿਲਾ ਹੁੰਦਾ, ਕੋਈ ਰਾਜੇ ਵਗੈਰਾ ਦਾ, ਕਿਉਂਕਿ ਇੱਥੇ ਕਿਲੇ ਹੈਗੇ ਆ ਨਾ ਮਹਾਰਾਜਾ ਭੁਪਿੰਦਰ ਦਾ। ਦੋਨੇ ਗੇਟਾਂ ਤੇ ਪਹਿਰੇਦਾਰ ਦੇ ਸਟੈਚੂ ਬਣੇ ਹੋਏ ਨੇ। ਇੱਥੋਂ ਪੂਰਾ ਦਿਖਦਾ, ਬਹੁਤ ਵੱਡਾ ਗਾ, ਪਤਾ ਨਹੀਂ ਕੀ ਆ। ਪਿਆਰਿਓ, ਪਹਿਲਾਂ ਬਾਤ ਸੁਣੋ, ਦੇਖੋ ਕਿੰਨੀ ਰਮਣੀਕ ਆ। ਦੇਖੋ, ਇੰਨੀ ਸੋਹਣੀ ਆਵਾਜ਼ ਤੇ ਰੁਕੇ ਹੋਏ ਆ ਆਪਾਂ, ਕਿੰਨਾ ਸੋਹਣਾ ਆਵਾਜ਼ ਆ। ਇਹ ਬਾਜ ਆ ਬੀਂਡਿਆਂ ਦੀ, ਬੀਂਡੇ, ਇਹ ਬੀ ਬੀ ਡੇ ਡੇ ਕਰਦੇ ਆ ਨਾ, ਬੀਂਡੇ ਰੱਖਿਆ। ਜਿੰਨੇ ਵੀ ਧਰਤੀ ਵਾਲੇ ਜੀਵ ਨੇ ਜਿਹੜੇ ਛੋਟੇ ਰਹਿੰਦੇ ਨੇ, ਕੋਈ ਭੂੰਡ ਹੋ ਗਿਆ, ਕੋਈ ਮੱਛਰ ਹੋ ਗਿਆ, ਮੱਛਰ ਦੀਆਂ ਪ੍ਰਜਾਤੀਆਂ 'ਚੋਂ ਹੋਰ ਬਹੁਤ ਨੇ, ਮੱਖੀਆਂ ਮੁੱਖੀਆਂ, ਤੇ ਉਹਨਾਂ ਨੂੰ ਸਾਰਿਆਂ ਨੂੰ ਮਿਲਾ ਕੇ ਜਿਹੜੇ ਧਰਤੀ ਵਾਲੇ ਉਹਨਾਂ ਨੂੰ ਬੀਂਡੇ ਕਹਿ ਦਿੰਦੇ ਨੇ, ਵੀ ਉਹ ਆਵਾਜ਼ ਕਰਦੇ ਹੁੰਦੇ ਆ। ਉਹਨਾਂ ਦੀ ਮਿਕਸ ਆਵਾਜ਼ ਹੁੰਦੀ ਆ, ਇਹ ਮਿਕਸ ਆਵਾਜ਼ ਕਿਸੇ ਦੀ ਕਿੱਦਾਂ ਦੀ, ਮੱਛਰ ਦੀ ਭੀਂ ਭੀਂ ਦੀ, ਇਹ ਸਾਰੀਆਂ ਮਿਲ ਕੇ ਸੰਗੀਤ ਜਿਹੜਾ ਬਣਦੀਆਂ, ਇਹ ਉਹ ਆਵਾਜ਼ ਆ ਸਾਰਿਆਂ ਦੀ। ਇਹ ਹੈਗਾ ਮੰਦਿਰ, ਦੇਖੋ ਕਿੰਨਾ ਰਮਣੀਕ ਜਿੱਥੇ ਆਪਾਂ ਰੁਕੇ ਹੋਏ ਆ। ਇਹ ਹੈਗਾ ਚਹਿਲ ਤੋਂ ਆਹ ਲੈ 7 ਕਿਲੋਮੀਟਰ ਨੇੜੇ ਨੇੜੇ, ਇੱਥੋਂ ਚਹਿਲ 7 ਕਿਲੋਮੀਟਰ ਆ। ਐਸੇ ਆਪਾਂ ਤਾਂ ਰੁਕੇ ਆ। ਦੇਖੋ ਕਿੰਨੀ ਰਮਣੀਕ ਜਗ੍ਹਾ। ਮਤਲਬ ਇਹ ਜ਼ਰੂਰੀ ਨਹੀਂ ਹੁੰਦਾ ਜਿੱਥੇ 0 ਕਿਲੋਮੀਟਰ ਦਾ ਬੋਰਡ ਲੱਗਿਆ ਵੀ ਉਹੀ ਥਾਂ 'ਤੇ ਰੁਕਣਾ ਹੁੰਦਾ। ਉਹ 0 ਕਿਲੋਮੀਟਰ ਤੋਂ 10 ਕਿਲੋਮੀਟਰ ਥੱਲੇ, 10 ਕਿਲੋਮੀਟਰ ਉੱਤੇ, ਉਹ ਸਾਰੀ ਜਗ੍ਹਾ ਦੇਖਣ ਵਾਲੀ ਹੁੰਦੀ ਆ। ਹੁਣ ਦੇਖੋ ਲੈ, ਜਿਹੜਾ ਚਹਿਲ ਦੇ ਬਿਲਕੁਲ 0 ਕਿਲੋਮੀਟਰ 'ਤੇ ਨਜ਼ਾਰਾ।
ਉਦੋਂ ਦੇਖ ਲਾ ਇੱਥੇ ਦੁੱਗਣਾ ਨਜ਼ਾਰਾ ਲਾ, ਕਿੰਨਾ ਇਕਾਂਤ ਆ। ਹੁਣ ਬਾਈ ਹੋਣੀ ਨਾ ਇੱਥੇ ਆਪਣਾ ਪੁਜਾਰੀ ਤੇ ਇੱਕ ਬਾਈ ਹੋਰ ਆ, ਉਹ ਨਾ ਇੱਥੇ ਭਜਨ ਕੀਰਤਨ ਕਰਨਗੇ। ਢੋਲਕੀ ਵਜਾਉਂਦੇ ਨੇ ਬਾਈ ਹੁਣੀ ਨਾਲ, ਜਿਵੇਂ ਆਪਣੇ ਨਹੀਂ ਹੁੰਦਾ, ਆਪਣੇ ਢਾਡੀ ਢਾਡੀ ਕਰਦੇ ਹੁੰਦੇ ਆ ਤੇ ਕੀਰਤਨ ਪੜ੍ਹਦੇ ਹੁੰਦੇ ਆ, ਉਵੇਂ ਹੀ ਜਮਾਂ ਹੀ ਉਵੇਂ ਹੀ ਦੇਖਿਓ ਤੇ ਨਜ਼ਾਰੇ ਲਵਾਂਗੇ ਆਪਾਂ, ਸੁਣਾਂਗੇ, ਆਨੰਦ ਲਵਾਂਗੇ ਪੂਰਾ। ਜਿਵੇਂ ਆਪਣੇ ਰਹਿਰਾਸ ਨਹੀਂ ਹੁੰਦਾ, ਸ਼ਾਮ ਨੂੰ ਰਹਿਰਾਸ ਹੁੰਦਾ, ਉਵੇਂ ਹੀ ਇਹਨਾਂ ਨੇ ਕਰਨਾ ਗਾ। ਮੈਨੂੰ ਸਾਰਾ ਸਮਝਾਇਆ ਇਹਨਾਂ ਨੇ, ਉਵੇਂ ਹੀ ਰਹਿਰਾਸ, ਜਿਵੇਂ ਪਹਿਲਾਂ ਕ੍ਰਿਸ਼ਨ ਦਾ, ਫਿਰ ਰਾਮ ਭਗਵਾਨ ਦਾ, ਫਿਰ ਸ਼ਿਵ ਜੀ ਦਾ, ਸਾਰਿਆਂ ਦਾ ਦੇਖੋ ਗਾਣ ਕਰਨਗੇ ਵਿੱਚ।
सुमिरे हनुमत बलबीरा, जय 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 हनुमान गोसाई, कृपा करो रे गुरुदेव की माई। जो सत बार पाठ करे कोई, छूटे बंदी महा सुख होई। जो ये पढ़े रे हनुमान चालीसा, होई सिद्ध साखी गौरीसा। तुलसी सबको संपत्ति दे भगवान, राजा राम पतित पावन सीताराम। राम नाम की माला जपेगा कोई दिल वाला, राम नाम की माला जपेगा कोई दिल वाला। पिता महादेवा, माता जगी पार्वती पिता माते। धन और दौलत ना चांदी ना सोना माँ, नहीं मांगते धन और दौलत ना चांदी ना सोना माँ। हम तो मांगे माँ तेरे मन का एक छोटा सा कोना, सबके बिगड़े बनाने वाले, लाज बचाने वाले, दुखियों के दुख को निहारते ओ मैया, हम सब उतारे तेरी आरती।
ਆਹ ਧਰਮਸ਼ਾਲਾ ਆ ਗਈ ਮੰਦਿਰ ਦੀ। ਆਹ ਲਓ, ਆਹ ਗੱਦੇ ਪਏ, ਜਿਵੇਂ ਆਪਣੇ ਕੱਲ੍ਹ ਗੁਰਦੁਆਰੇ ਕਮਰਾ ਸੀ ਨਾ, ਆਹ ਲਓ, ਉੱਥੇ ਵੀ ਐਂ ਗੱਦੇ ਪਏ ਸੀ, ਕੰਬਲ ਪਏ ਸੀ, ਉਵੇਂ ਹੀ ਉਰੇ ਆ, ਸੇਮ ਸੇਮ ਉਵੇਂ ਹੀ ਚੀਜ਼ ਆ, ਬਸ ਨਾਂ ਅਲੱਗ ਆ। ਉਹਨੂੰ gurudwara ਕਹਿ ਦਿੰਦੇ ਆਪਾਂ, ਇਹ ਮੰਦਿਰ ਆ, ਚੀਜ਼ਾਂ ਸੇਮ ਹੀ ਆ। ਉੱਥੇ ਰਹਿਰਾਸ ਹੋਇਆ ਸ਼ਾਮ ਨੂੰ, ਉਹ ਵੀ ਬਹੁਤ ਆਨੰਦ ਆਇਆ, ਕੱਲ੍ਹ ਵੀ ਬੜਾ ਆਨੰਦ ਆਇਆ ਰਹਿਰਾਸ ਦਾ। ਅੱਜ ਇਹਨਾਂ ਨੇ ਕੀਰਤਨ ਭਜਨ ਕਰਿਆ ਸ਼ਾਮ ਨੂੰ, ਆਰਤੀ ਗਾਈ, ਉਹਦਾ ਵੀ ਬਹੁਤ ਆਨੰਦ ਆਇਆ। ਵਾਹ, ਪਰਮਾਤਮਾ ਨੇ ਦੇਖੋ ਕੱਲ੍ਹ ਆਪਾਂ ਨੂੰ ਰਹਿਰਾਸ ਦਾ ਸੁਣਵਾਇਆ ਤੇ ਅੱਜ ਆਪਾਂ ਨੂੰ ਭਜਨ ਕੀਰਤਨ ਸੁਣਵਾਇਆ। ਵਾਹ, ਕਿਆ ਆਨੰਦ ਹੈ।